ਜਲੰਧਰ ਦੀ ਧੀ ਪ੍ਰਭਲੀਨ ਕੌਰ, ਤੇਰਾਂ ਸਾਲ ਦੀ ਉਮਰ, ਅਜੇ ਦੁਨੀਆਦਾਰੀ ਦੀ ਸਮਝ ਨਹੀਂ ਸੀ। ਨਾਲ ਦੇ ਘਰ 'ਚ ਸਹੇਲੀ ਬਣਾ ਲਈ ਵੀ ਚੱਲ ਮੇਰੇ ਹਾਨ ਸਮਾਨ ਆ, ਇਕੱਠੇ ਖੇਡਦੇ ਆਂ, ਦਿਲ ਲੱਗਦਾ ਏ। ਪਰ ਉਸ ਨੂੰ ਪਤਾ ਨਹੀਂ ਸੀ ਕਿ ਉਸ ਘਰ ਹੈਵਾਨ ਰਹਿੰਦਾ ਏ, ਜਿਸ ਨੇ ਸਿੱਖੀ ਸਰੂਪ ਤਾਂ ਧਾਰਿਆ ਹੋਇਆ ਏ ਪਰ ਸਿੱਖੀ ਸਿਧਾਂਤਾਂ ਤੇ ਨਹੀਂ ਚੱਲਿਆ। ਕੁੜੀ ਆਪਣੀ ਸਹੇਲੀ ਨੂੰ ਮਿਲਣ ਜਾਂਦੀ ਏ ਤੇ ਉਹ ਹੈਵਾਨ ਇਸ ਕੁੜੀ ਨਾਲ ਗਲਤ ਕੰਮ ਕਰਦਾ ਏ, ਇਸ ਨੂੰ ਮਾਰ ਦਿੰਦਾ ਏ, ਜਿਸ ਤੋਂ ਬਾਅਦ ਉਹ ਇਸ ਗੱਲ ਨੂੰ ਲੋਕਾਂ ਤੋਂ ਛੁਪਾਉਂਦਾ ਏ। ਪਰ ਜਦੋਂ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਇਸ ਹੈਵਾਨ ਨੇ ਇਹ ਕਰਤੂਤ ਕੀਤੀ ਏ ਤਾਂ ਲੋਕ ਉਸ ਨੂੰ ਮਾਰਨਾ ਚਾਹੁੰਦੇ ਸੀ, ਪਰ ਪੁਲਿਸ ਆਣ ਕੇ ਉਸ ਹੈਵਾਨ ਨੂੰ ਲੈ ਜਾਂਦੀ ਏ। ਤੁਹਾਨੂੰ ਦੱਸ ਦਈਏ ਵੀ ਇਹ ਬਹੁਤ ਵੱਡਾ ਹੈਵਾਨ ਸੀ। ਉੱਥੋਂ ਦੇ ਲੋਕਾਂ ਦਾ ਇਹ ਕਹਿਣਾ ਵਾ ਕਿ ਇਸਨੇ ਪਹਿਲਾਂ ਆਪਣੀ ਧੀ ਜੋ ਛੱਬੀ ਸਾਲ ਦੀ ਸੀ, ਉਸ ਨਾਲ ਵੀ ਸੇਮ ਇਸਨੇ ਇਵੇਂ ਕੀਤਾ। ਉਸ ਦਾ ਵੀ ਪਹਿਲਾਂ ਰੇਪ ਕੀਤਾ, ਫਿਰ ਉਸ ਨੂੰ ਮਾਰ ਦਿੱਤਾ, ਪਰ ਉਦੋਂ ਇਸ ਤੇ ਕੋਈ ਕਾਰਵਾਈ ਨਹੀਂ ਹੋਈ, ਪਤਾ ਨਹੀਂ ਕਿੱਦਾਂ ਬਚ ਗਿਆ।
ਮੈਨੂੰ ਪਤਾ ਲੱਗਿਆ ਕਿ ਉਸ ਬੰਦੇ ਨੇ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਆਪਣੀ ਧੀ ਦਾ ਰੇਪ ਕਰਕੇ ਵੀ ਉਹਨੂੰ ਅਹ, ਮਤਲਬ ਮਾਰਿਆ ਵਾ।
ਅਜੇ ਤੱਕ ਇਸ ਦੀ ਕੋਈ ਪੁਸ਼ਟੀ ਨਹੀਂ ਹੋਈ, ਪਰ ਉਸ ਮਹੱਲੇ ਦੇ ਲੋਕ ਇਹ ਗੱਲ ਕਹਿ ਰਹੇ ਆ। ਸੋ ਤੁਸੀਂ ਰੱਬ ਅੱਗੇ ਅਰਦਾਸ ਜ਼ਰੂਰ ਕਰਿਓ ਵੀ ਇਸ ਗੰਦੇ ਇਨਸਾਨ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਇਸ ਛੋਟੀ ਜਿਹੀ ਭੈਣ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ ਤੇ ਆਪਣੀਆਂ ਧੀਆਂ ਧਿਆਣੀਆਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇੱਥੇ ਕੋਈ ਵੀ ਕਿਸੇ ਦਾ ਮਿੱਤ ਨਹੀਂ। ਰੱਬ ਰਾਖਾ।